ਨਾਮ ਸੰਤੋਖੀਆ।
ਉੱਤਰੇ ਮਨ ਦੀ ਭੁੱਖ ਦੇਵੀਂ ਨਾਮ ਸੰਤੋਖੀਆ। ਉੱਤਰੇ ਮਨ ਦੀ ਭੁੱਖ ਦੇਵੀਂ ਨਾਮ ਸੰਤੋਖੀਆ।
ਉੱਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉੱਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਉੱਤਰੇ ਮਨ ਦੀ ਭੁੱਖ ਦੇਵੀਂ ਨਾਮ ਸੰਤੋਖੀਆ। ਉੱਤਰੇ ਮਨ ਦੀ ਭੁੱਖ ਦੇਵੀਂ ਨਾਮ ਸੰਤੋਖੀਆ।
ਦੇ ਨਾਮ ਸੰਤੋਖੀਆ, ਦੇ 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 ਨਾਮ ਸੰਤੋਖੀਆ।
ਏ ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਰੋਟੀ ਮੇਰੀ ਕਾਠ ਕੀ, ਰੋਟੀ ਮੇਰੀ ਕਾਠ ਕੀ।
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 ਲਾਵਣ ਮੇਰੀ ਭੁੱਖ ਦੇਵੀਂ ਨਾਮ ਸੰਤੋਖੀਆ। ਲਾਵਣ ਮੇਰੀ ਭੁੱਖ ਦੇਵੀਂ ਨਾਮ ਸੰਤੋਖੀਆ।
ਲਾਵਣ ਮੇਰੀ ਭੁੱਖ ਦੇ ਦੇ ਨਾਮ ਸੰਤੋਖੀਆ। ਲਾਵਣ ਮੇਰੀ ਭੁੱਖ ਦੇ ਦੇ ਨਾਮ ਸੰਤੋਖੀਆ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਉੱਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਲੁੱਖੀ ਮਿੱਸੀ ਖਾਏ ਕੇ, ਲੁੱਖੀ ਮਿੱਸੀ ਖਾਏ ਕੇ।
ਰੁੱਖੀ ਮਿੱਸੀ ਖਾਏ ਕੇ, ਰੁੱਖੀ ਮਿੱਸੀ ਖਾਏ ਕੇ।
ਲੁੱਖੀ ਮਿੱਸੀ ਖਾਏ ਕੇ, ਲੁੱਖੀ ਮਿੱਸੀ ਖਾਏ ਕੇ।
ਰੁੱਖੀ ਮਿੱਸੀ ਖਾਏ ਕੇ, ਰੁੱਖੀ ਮਿੱਸੀ ਖਾਏ ਕੇ।
ਠੰਡਾ ਪਾਣੀ ਪੀ ਦੇਵੀਂ ਨਾਮ ਸੰਤੋਖੀਆ। ਠੰਡਾ ਪਾਣੀ ਪੀ ਦੇਵੀਂ ਨਾਮ ਸੰਤੋਖੀਆ।
ਠੰਡਾ ਪਾਣੀ ਪੀਓ ਦੇਵੇ ਨਾਮ ਸੰਤੋਖੀਆ। ਠੰਡਾ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਆਇ ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਜਿਨ੍ਹਾਂ ਨਖਾਦੀ ਚੋਪੜੀ, ਜਿਨ੍ਹਾਂ ਨਖਾਦੀ ਚੋਪੜੀ,
ਜਿਨ੍ਹਾਂ ਨੇ ਖਾਧੀ ਚੋਪੜੀ, ਜਿਨ੍ਹਾਂ ਨੇ ਖਾਧੀ ਚੋਪੜੀ,
ਜਿਨ੍ਹਾਂ ਨਖਾਦੀ ਚੋਪੜੀ, ਜਿਨ੍ਹਾਂ ਨਖਾਦੀ ਚੋਪੜੀ,
ਜਿਨ੍ਹਾਂ ਨੇ ਖਾਧੀ ਚੋਪੜੀ, ਜਿਨ੍ਹਾਂ ਨੇ ਖਾਧੀ ਚੋਪੜੀ।
ਕਹਿਣੇ ਸਹਿਣਗੇ ਦੁੱਖ ਦੇਵੀ ਨਾਮ ਸੰਤੋਖੀਆ। ਕਹਿਣੇ ਸਹਿਣਗੇ ਦੁੱਖ ਦੇਵੀ ਨਾਮ ਸੰਤੋਖੀਆ।
ਕਣੇ ਸਹਿਣਗੇ ਦੁੱਖ ਦੇਵੀ ਨਾਮ ਸੰਤੋਖੀਆ। ਕਣੇ ਸਹਿਣਗੇ ਦੁੱਖ ਦੇਵੀ ਨਾਮ ਸੰਤੋਖੀਆ।
ਆਇ ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਦੇਖ ਪਰਾਈ ਚੋਪੜੀ, ਦੇਖ ਪਰਾਈ ਚੋਪੜੀ,
ਦੇਖ ਪਰਾਈ ਚੋਪੜੀ, ਦੇਖ ਪਰਾਈ ਚੋਪੜੀ,
ਦੇਖ ਪਰਾਈ ਚੋਪੜੀ, ਦੇਖ ਪਰਾਈ ਚੋਪੜੀ,
ਦੇਖ ਪਰਾਈ ਚੋਪੜੀ, ਦੇਖ ਪਰਾਈ ਚੋਪੜੀ।
ਨਾ ਤਰਸਾਵੀਂ ਜੀ ਦੇਵੀ ਨਾਮ ਸੰਤੋਖੀਆ। ਨਾ ਤਰਸਾਵੀਂ ਜੀ ਦੇਵੀ ਨਾਮ ਸੰਤੋਖੀਆ।
ਨਾ ਤਰਸਾਵੀਂ ਜੀ ਦੇ ਨਾਮ ਸੰਤੋਖੀਆ। ਨਾ ਤਰਸਾਏ ਜੀ ਦੇਵੀ ਨਾਮ ਸੰਤੋਖੀਆ।
ਆਇ ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀ ਨਾਮ ਸੰਤੋਖੀਆ।
ਲੁੱਖੀ ਮਿੱਸੀ ਖਾਏ ਕੇ, ਲੁੱਖੀ ਮਿੱਸੀ ਖਾਏ ਕੇ,
ਲੁੱਖੀ ਮਿੱਸੀ ਖਾਏ ਕੇ, ਲੁੱਖੀ ਮਿੱਸੀ ਖਾਏ ਕੇ,
ਲੁੱਖੀ ਮਿੱਸੀ ਪੀ ਦੇਵੀ ਨਾਮ ਸੰਤੋਖੀਆ। ਠੰਡਾ ਪਾਣੀ ਪੀ ਦੇਵੀ ਨਾਮ ਸੰਤੋਖੀਆ।
ਠੰਡਾ ਪਾਣੀ ਪੀ ਦੇਵੀ ਨਾਮ ਸੰਤੋਖੀਆ।
ਠੰਡਾ ਪਾਣੀ ਪੀਣ ਦੇਵੀਂ ਨਾਮ ਸੰਤੋਖੀਆ।
ਆਇ ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਵੀਂ ਨਾਮ ਸੰਤੋਖੀਆ।
ਆ ਤੇਰੇ ਨਾਮ ਨੇ ਪਾਪੀ ਤਾਰੇ ਨੇ ਓ ਨੇਕ, ਤੇਰੇ ਨਾਮ ਨੇ ਪਾਪੀ ਤਾਰੇ ਨੇ ਓ ਨੇਕ।
ਤੇਰੇ ਨਾਮ ਨੇ ਪਾਪੀ ਤਾਰੇ ਨੇ ਅਨੇਕ, ਤੇਰੇ ਨਾਮ ਨੇ ਪਾਪੀ ਤਾਰੇ ਨੇ ਅਨੇਕ।
ਤੇਰੇ ਨਾਮ ਨੇ ਪਾਪੀ ਤਾਰੇ ਨੇ ਓ ਨੇਕ, ਤੇ ਨਾਮ ਨੇ ਪਾਪੀ ਤਾਰੇ ਨੇ ਓ ਨੇਕ।
ਤੇਰੇ ਨਾਮ ਨੇ ਪਾਪੀ ਤਾਰੇ ਨੇ, ਤੇਰੇ ਨਾਮ ਨੇ ਪਾਪੀ ਤਾਰੇ ਨੇ ਅਨੇਕ।
ਪਾਪੀ ਤਾਰੇ ਨੇ ਓ ਨੇਕ, ਪਾਪੀ ਤਾਰੇ ਨੇ ਓ ਨੇਕ।
ਤਾਰੇ ਨੇ ਅਨੇਕ, ਪਾਪੀ ਤਾਰੇ ਨੇ ਅਨੇਕ।
ਤੇਰੇ ਨਾਮ ਨੇ ਪਾਪੀ ਤਾਰੇ ਨੇ ਓ ਨੇਕ, ਤੇ ਨਾਮ ਨੇ ਪਾਪੀ ਤਾਰੇ ਨੇ ਓ ਨੇਕ।
ਤੇਰੇ ਨਾਮ ਨੇ ਪਾਪੀ ਤਾਰੇ ਨੇ ਅਨੇਕ, ਤੇਰੇ ਨਾਮ ਨੇ ਪਾਪੀ ਤਾਰੇ ਨੇ ਅਨੇਕ।
ਧੰਨ ਧੰਨ ਰਾਜਾ ਜਨਕ ਹੈ, ਧੰਨ ਧੰਨ ਰਾਜਾ ਜਨਕ ਹੈ।
ਧੰਨ ਧੰਨ ਰਾਜਾ ਜਨਕ, ਧੰਨ ਧੰਨ ਰਾਜਾ ਜਨਕ,
ਧੰਨ ਧੰਨ ਰਾਜਾ ਜਨਕ ਹੈ, ਧੰਨ ਧੰਨ ਰਾਜਾ ਜਨਕ ਹੈ।
ਧੰਨ ਧੰਨ ਰਾਜਾ ਜਨਕ, ਧੰਨ ਧੰਨ ਰਾਜਾ ਜਨਕ।
ਜਿਹਨੇ ਸਿਮਰਨ ਕੀਤਾ ਭਵੇਕ ਤੇਰੇ ਨਾਮ ਨੇ ਪਾਪੀ।